ગાય ਸੁ ਗਾਇਓ ਸੰਤ ਜਨਾ ਮਿਲ ਬਰਜ ਸੁ ਗਾਇਓ ਸੰਤ ਜਨਾ ਮਿਲ ਸ੍ਰੀ ਵਾਹਿਗੁਰੂ ਜੀ ਇੱਕ ਓ ੰਕਾ சத்சாத்தி மஞ்சவரின் பாலே அப்பா சிற ஊப்ப ਰਪਾ ਕਟਾਖ ਆਵ ਲੋਕਨ ਕੀ ਨੋ ਦਾਸ ਕਾ ਦੂਖ ਬਿਦਾਰਿਓ ਚਤਰ ਦਿਸ਼ਾ ਕੀ ਨੋ ਬਾਲਿ ਆਪਣਾ ਸਿਰ ਉਪਰ ਕਰਤਾ ਰਿਓ ਕਿਰਪਾ ਕਟਾ ਖਿ ਅਵਲੋਕਨ ਕੀਨਾ ਦਾਸ ਕਾ ਦੁਖ ਬਿਦਾਰਿਓ ਹਰ ਜਨ ਰਾਖੇ ਗੁਰ ਗੋਵਿੰਦ ਕੰਠ ਲਾਏ ਆਵ ਗੁਣ ਸਭ ਮੀਟੇ ਦਇਆਲ ਪੁਰਖ ਬਖਸੰਦ ਰਹਾ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ ਨਾਨਕ ਦਾਸ ਮੁਖ ਤੇ ਜੋ ਬੋਲੇ ਇਹਾ ਉਹਾ ਸੱਚ ਹੋਵੇ ਜੋ ਮੰਗ ਹੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ ਕਦਾਸ ਮੁਖ ਤੇਜੋ ਬੋਲੇ ਇਹ ਹਉ ਹਉ ਸਚ ਹੋਵੇ